ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਅਸੀਂ ਫਤਿਹ ਬੁਲਾਉਂਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਦੇ ਕੁਝ ਮੁੱਦਿਆਂ ਬਾਰੇ, ਵਿਸ਼ਿਆਂ ਬਾਰੇ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਬਲਵਿੰਦਰ ਸਿੰਘ ਜੀ।
ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਸਾਡੇ YouTube ਦੇਖਣ ਵਾਲੇ ਦਰਸ਼ਕਾਂ ਨੂੰ, ਤੇ ਸਾਡੇ ਜਿਹੜਾ ਪਿਆਰ ਦਿੱਤਾ ਗਾ ਇੰਨਾ ਸਾਨੂੰ, ਤੇ ਜੋ ਨਿਮਾਣਿਆਂ ਨੂੰ ਸਾਨੂੰ ਮਾਣ ਬਖਸ਼ੀ ਜਾਂਦੇ ਹੈਗੇ, ਸਾਡੇ ਆਪਣੇ ਹੈਗੇ ਸਾਰੇ ਇਹ, ਤੇ ਵਧੀਆ ਸੁਝਾਅ ਵੀ ਦੇ ਰਹੇ ਆ ਕੁਛ। ਤੇ ਹਾਂਜੀ ਬੋਲੋ ਜੀ, ਕੀ ਅੱਜ ਫਿਰ ਗੱਲਬਾਤ ਕੀ ਚੱਲੀ ਜਾਂਦੀ ਹੈ?
ਤੇ ਹਾਂਜੀ ਬਲਵਿੰਦਰ ਸਿੰਘ ਜੀ, ਅੱਜ ਨਾ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਇੱਕ ਅੱਜ ਵੀਡੀਓ ਵੀ ਆਈ ਹੈ ਤੇ ਖਬਰ ਵੀ ਅੱਜ ਪੂਰੀ ਧਮਾਕੇਦਾਰ ਚੱਲ ਰਹੀ ਹੈ ਵੀ ਹਰਿਆਣੇ ਦੇ ਵਿੱਚ ਗੁਰਨਾਮ ਸਿੰਘ ਚੜੂਨੀ ਜੀ, ਜਿਹੜੇ ਕਿਸਾਨ ਯੂਨੀਅਨ ਦੇ,
ਹਾਂ, ਹਾਂ, ਚੜੂਨੀ ਯੂਨੀਅਨ ਦੇ ਲੀਡਰ ਹੈਗੇ।
ਹਾਂ, ਚੜੂਨੀ ਯੂਨੀਅਨ ਦੇ ਲੀਡਰ ਨੇ, ਮੰਡੀਆਂ ਦੇ ਵਿੱਚ ਹਰਿਆਣੇ ਦੇ ਵਿੱਚ ਜਿਹੜਾ ਝੋਨਾ ਗਾ ਕਿਸਾਨਾਂ ਦਾ ਰੁਲੀ ਜਾਂਦਾ ਉਹ, ਅੱਜ ਉਹਦੇ ਸਬੰਧ ਦੇ ਵਿੱਚ ਉੱਥੇ ਚੜੂਨੀ ਸਾਹਿਬ ਗਏ ਸੀ ਤੇ ਉੱਥੇ ਕਿਸੇ ਖੇਤੀਬਾੜੀ ਸ਼ਾਇਦ ਅਫਸਰ ਦੇ ਨਾਲ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ ਤੇ ਉਹਨਾਂ ਨੇ ਉਹਦੇ ਥੱਪੜ ਵੀ ਜੜਿਆ ਚੜੂਨੀ ਸਾਹਿਬ ਨੇ।
ਹਾਂ, ਉਹਦੇ ਵਿੱਚ ਇਹ ਹੈਗੀ ਗੱਲ ਜਿਹੜੀ ਤੁਸੀਂ ਕਹਿਣੇ ਹੋਗੇ, ਦੇਖੋ ਜਦੋਂ ਆਪਾਂ ਕਿਸਾਨਾਂ ਨੂੰ ਦੇਖਦੇ ਆਂਗੇ, ਜਿਹੜਾ ਦੇਸ਼ ਦੇ ਰੀੜ੍ਹ ਦੀ ਹੱਡੀ ਕਿਸਾਨ ਹੈਗਾ, ਅੱਜ ਉਹ ਕਿਸ ਮੁਸੀਬਤ ਵਿੱਚ ਗੁਜ਼ਰ ਰਿਹਾ ਹੈਗਾ ਜਾਂ ਉਹਦੇ ਮੂਹਰੇ ਕੀ ਸਮੱਸਿਆਵਾਂ ਨੇ। ਜਿਹੜੀ ਉੱਥੇ ਟਰਾਲੀ ਭਰੀ ਖੜੀ ਸੀਗੀ, ਉਹਦੇ ਉੱਤੋਂ ਚੜ੍ਹ ਕੇ ਉਹਨੇ ਥੱਲੇ ਉਹ ਸਿੱਟਿਆ ਵੀ ਹੈਗਾ ਵੀ ਸਾਡੀ ਰੋਲਤੀ, ਤੇ ਇੱਕ ਪੁਲਿਸ ਮੁਲਾਜ਼ਮ ਉਹਨੂੰ ਤਹਾਂ ਤੋਂ ਉਤਾਰ ਵੀ ਰਿਹਾ ਚੜੂਨੀ ਨੂੰ। ਜਦੋਂ ਆਪਾਂ ਇਹ ਸਾਰਾ ਕੁਝ ਦੇਖਦੇ ਹਾਂ ਨਾ, ਇਕੱਲੀ ਕਿਸਾਨ ਦੀ ਸਮੱਸਿਆ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਪਹਿਲੀ ਗੱਲ ਤਾਂ ਪੂਰੇ ਵਰਲਡ ਦੀ ਸਮੱਸਿਆ ਕਿਸਾਨਾਂ ਦੀ। ਜੇ ਆਪਾਂ ਯੂਰਪ ਦੇ ਦੇਸ਼ਾਂ ਦੇ ਵਿੱਚ ਦੇਖ ਲਈਏ, ਹੋਰ ਦੇਖੀਏ, ਕਿਰਤੀ ਲੋਕਾਂ ਦੀ ਸਮੱਸਿਆ ਇਹ। ਤੇ ਸਰਮਾਏਦਾਰੀ ਜਿਹੜਾ ਪਰਚੂਨ ਖੇਤਰ ਆ, ਇਹਦੇ ਤੇ ਆਪਦਾ ਕਬਜ਼ਾ ਪ੍ਰੋਪਰ ਤੌਰ ਤੇ ਜੋ ਭਾਰਤ ਨੇ 1992 ਵਿੱਚ WTO ਦੇ ਸਮਝੌਤੇ ਕੀਤੇ ਹੈਗੇ, ਉਹਨਾਂ ਦੇ ਤਹਿਤ ਹੌਲੀ ਹੌਲੀ ਕਿਸਾਨਾਂ ਨੂੰ ਖੇਤੀ ਚੋਂ ਕੱਢ ਕੇ ਮੰਨ ਕੇ ਚੱਲੋ ਵੀ ਬਾਹਰ ਕਰਨਾ ਗਾ, ਕਿਸੇ ਲੋਟ ਮਰਜ਼ੀ ਕਰਨਾ, ਤੇ ਉਹਨਾਂ ਨੂੰ ਮਜ਼ਦੂਰ ਬਣਾਉਣਾ। ਮਜ਼ਦੂਰ ਕਿਵੇਂ ਆ ਕਿ ਵੀ ਹੁਣ ਆਪਾਂ ਜੇ ਤੇਰੇ ਕੋਲ 2 ਜਾਂ 4 ਕਿੱਲੇ ਹੈਗੇ ਆ ਕਿਸੇ ਵੀ ਜ਼ਿਮੀਂਦਾਰ ਕੋਲੇ, ਉਹ ਆਪਦੇ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਰਾਜਾ ਹੈਗਾ ਕਿ ਉਹਨੂੰ ਖਾਣ ਜੋਗੀ ਰੋਟੀ ਮਿਲ ਜਾਂਦੀ ਹੈਗੀ ਤੇ ਉੱਥੋਂ ਉਹ ਆਪਦੇ ਸਾਰੇ ਪਰਿਵਾਰ ਦਾ ਗੁਜ਼ਾਰਾ ਚੱਲਦਾ। ਮੰਨ ਕੇ ਚੱਲੋ ਕਿਸੇ ਤੇ ਨਿਰਭਰ ਨਹੀਂ ਗਾ, ਉਹ ਆਪਦੇ ਪਿਤਾ ਪੁਰਖੀ ਜਾਇਦਾਦ ਤੇ ਨਿਰਭਰ ਹੈਗਾ। ਤੇ ਉਹਦੇ ਚੋਂ ਕੱਢ ਕੇ ਆਪਾਂ ਨੂੰ ਜਦੋਂ ਇਹ ਇੱਧਰ ਨੂੰ ਲਿਆ ਰਹੇ ਆ, ਤੇ ਉਹਦੇ ਵਿੱਚ ਇਹ ਜਿਹੜਾ ਮੰਡੀਆਂ ਦਾ ਉਹੀ ਤਿੰਨੇ ਕਾਨੂੰਨ ਫੇਰ ਆ ਜਾਂਦੇ ਮੂਹਰੇ।
ਇਹ ਹੌਲੀ ਹੌਲੀ ਉਹਨਾਂ ਨੇ ਪਹਿਲਾਂ ਤਾਂ ਉਹ ਸਿੱਧਾ ਅਟੈਕ ਸੀਗਾ ਮੰਡੀਆਂ ਦੇ ਤਿੰਨੇ ਕਾਨੂੰਨ, ਹੌਲੀ ਹੌਲੀ ਕਈ ਥਾਵਾਂ ਤੇ ਇਹਨਾਂ ਨੇ ਮੰਡੀਆਂ ਪ੍ਰਾਈਵੇਟ ਵੀ ਖਰੀਦ ਜਾਰੀ ਕਰਤੀ ਵੱਡੇ ਪੱਧਰ ਤੇ। ਜਿਵੇਂ ਇੱਧਰ ਸੰਗਰੂਰ ਵਾਲੀਆਂ ਕੁਝ ਮੰਡੀਆਂ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਮੇਰੇ ਪ੍ਰੋਪਰ ਯਾਦ ਨਹੀਂ, ਮੇਰੇ ਕੋਲੇ ਮੈਸੇਜ ਆਇਆ ਹੋਇਆ ਹੈਗਾ। ਤੇ ਚਲ ਮੈਂ ਉਹਦੇ ਤੇ ਮੈਂ ਕਿਹਾ ਵੀ ਥੋੜੀ ਸਰਚ ਕਰ ਲਈ ਆਪਾਂ ਵੀ ਕੀ ਕਹਾਣੀ ਹੈ ਜੀ।
ਬਲਵਿੰਦਰ, ਐਤਕੀ ਜਿਵੇਂ ਨਾ ਹੁਣ ਵੀਡੀਓ ਵੀ ਆਈਆਂ, ਖਬਰਾਂ ਵੀ ਆਈਆਂ, ਕਹਿੰਦੇ ਜਦੋਂ ਐਤਕੀ ਕਿਸਾਨ ਦਾ ਝੋਨਾ ਤੁਲਣਾ ਤਾਂ ਉਹਦੀ ਲਾਈਵ ਵੀਡੀਓਗ੍ਰਾਫੀ ਵੀ ਹੋਊਗੀ।
ਚਲੋ ਲਾਈਵ ਵੀਡੀਓਗ੍ਰਾਫੀ ਹੋ ਜੇ, ਉਹਦਾ ਆਪਾਂ ਨੂੰ ਕੋਈ ਉਹ ਨਹੀਂ। ਦੇਖੋ, ਕਿਸਾਨ ਚੋਰ ਨਹੀਂ ਹੈਗਾ।
ਬਿਲਕੁਲ।
ਵੱਡੀ ਗੱਲ ਤਾਂ ਇਹ ਹੈ ਵੀ ਕਿਸਾਨ ਚੋਰ ਨਹੀਂਗਾ। ਚੋਰ ਕੌਣ ਹੈਗਾ? ਜਾਂ ਤਾਂ ਕੋਈ ਇਹਨਾਂ ਦੇ ਸੇਲਰ ਮਾਲਕ ਹੋ ਸਕਦੇ ਆ, ਜਾਂ ਇਹਨਾਂ ਦੇ ਜਿਹੜੇ ਅਫਸਰਸ਼ਾਹੀ ਉਹ ਹੋ ਸਕਦੇ ਆ। ਦੇਖੋ, ਕਿਸਾਨ ਦੇ ਵਿੱਚੋਂ ਇੱਕ ਨੰਬਰ ਤੇ ਝੋਨਾ ਲੈਤਾ ਜਾਂਦਾ, 16 ਮੌਕਚਰ ਤੇ ਲੈਤਾ ਜਾਂਦਾ। ਉਹਨੂੰ ਮੌਕਚਰ ਨੂੰ ਵਧਾਉਣ ਵਾਸਤੇ ਕਈ ਵਾਰ ਤਾਂ ਆਪਣੇ ਹੁਣ ਤੂੰ ਰਾਮਪੁਰੇ ਦੇ ਵਿੱਚ ਲਾ ਲਾ, ਘੱਟੋ ਘੱਟ 150 ਸੈਲਰ ਆ ਨੇੜੇ ਨੇੜੇ।
ਬਿਲਕੁਲ।
ਰਾਮਪੁਰੇ ਨੂੰ ਸੈਲਰਾਂ ਦਾ ਗੜ੍ਹ ਮੰਨਿਆ ਜਾਂਦਾ ਪੰਜਾਬ ਦੇ ਵਿੱਚ, ਇੰਨੇ ਵੱਡੇ ਪੱਧਰ ਤੇ ਰਾਮਪੁਰੇ ਦੇ ਵਿੱਚ ਸੈਲਰ। ਤੇ ਉਹਨਾਂ ਨੂੰ ਜਦੋਂ ਹੁਣ ਆਪਾਂ ਉਹ ਕਰਦੇ ਆ, ਉਹਦੀ ਵਧਾਉਣ ਵਾਸਤੇ ਉਹ ਕਿਉਂ ਜਦੋਂ ਬਾਹਲਾ ਸੁੱਕ ਜਾਂਦਾ, ਉਹਦੀ ਟੁੱਟ ਬਣਦੀ ਆ, ਝੋਨੇ ਦੀ ਟੁੱਟ ਬਣਦੀ ਆ।
ਉਹ ਤਾਂ ਟੁੱਟ ਤਾਂ ਬੰਦ।
ਉਹਦੇ ਬਰੋਕਣ ਨੂੰ ਰੋਕਣ ਵਾਸਤੇ ਜਿਹੜੀਆਂ ਬੋਰੀਆਂ ਦੀਆਂ ਵੱਡੀਆਂ ਧਾਂਗਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਪਾਣੀ ਵੀ ਪਾਇਆ ਜਾਂਦਾ ਗਾ। ਨਹੀਂ ਤਾਂ ਇਹ ਮੰਨ ਕੇ ਚੱਲ ਜਿਹੜਾ ਜਿੰਨਾ ਇੰਨਾ ਸੁੱਕਾ ਜਿਹੜੇ ਹਿਸਾਬ ਨਾਲ ਝੋਨਾ, ਉਹ ਤੜਾ ਤੜਾ ਟੁੱਟ ਜਾਂਦਾ। ਉਹ ਜੋ ਬਰੋਕਣ ਵੱਧ ਜਾਂਦੀ ਹੈਗੀ, ਕਿਉਂਕਿ ਇਹਨਾਂ ਨੂੰ 65% ਗਾਹਾਂ ਦੇਣਾ ਪੈਂਦਾ ਨਾ।
ਹਾਂ, ਕੁਆਂਟਲ ਮਗਰ ਇਹਨਾਂ ਦਾ ਕੋਈ 65 ਕਿਲੋ ਹੈਗਾ, 65%।
ਹਾਂ, 65% ਮੰਨ ਕੇ ਚੱਲ ਵੀ 65 ਕਿਲੋ ਇਹਨਾਂ ਨੂੰ ਸਰਕਾਰ ਨੂੰ ਦੇਣਾ ਪੈਂਦਾ। ਦੂਜਾ ਟੁੱਟ ਰਹਿ ਗਈ ਜਾਂ ਕੁਝ ਵੀ ਹੋਰ ਰਹਿ ਗਿਆ, ਉਹ ਹਾਂ, ਉਹ ਮੰਨ ਕੇ ਚੱਲ ਵੀ ਇਹ ਜਿਹੜਾ ਇਹ ਸੈਲਰ ਵਾਲਿਆਂ ਦਾ ਹੁੰਦਾ ਗਾ, ਉਹਦੇ ਵਿੱਚੋਂ ਇਹ ਸਕਦੀ ਇਹਨੂੰ ਘਾਟਾ ਭਾਵੇਂ ਵਾਧਾ ਭਾਵੇਂ, ਪਰ ਜਿਹੜੇ ਘੱਟ ਬਜਾਂ ਉਹਦੇ ਵਾਲੇ ਟਾਈਮ ਵਾਲੇ ਝੋਨੇ ਆਗੇ, ਉਹ ਥੋੜਾ ਜਿਹਾ ਬਰੋਕਣ ਵੱਧ ਕਰਦੇ ਆ।
ਟੁੱਟ ਰਹਿ ਗਈ, ਛਿਲਕਾ ਰਹਿ ਗਿਆ, ਪਾਊਡਰ ਰਹਿ ਗਿਆ,
ਆਪਾਂ ਨੂੰ ਨਹੀਂ ਪਤਾ, ਸੈਲਰ ਮਾਲਕ ਕਹਿੰਦੇ ਆ ਕਿ ਕਈ ਮੀਟਿੰਗਾਂ ਹੋਈਆਂ ਨੇ ਸੈਲਰ ਮਾਲਕਾਂ ਨਾਲ, ਜਿੰਨਾ ਮੰਨ ਕੇ ਚੱਲ ਵੀ ਉਹਨਾਂ ਨੇ ਆਖਿਆ ਗਾ। ਇਸ ਕਰਕੇ ਕਿਸਾਨ ਨੂੰ ਦੋਹੇ ਪਾਸਿਆਂ ਤੋਂ ਰਗੜਾ ਜਾ ਰਿਹਾ ਕਿ ਹੁਣ ਕਈ ਮੰਡੀਆਂ ਨੇ, ਜਿਵੇਂ ਹੁਣ ਜਿਵੇਂ ਤੂੰ ਸੈਲਰ ਇੱਕ ਪਾਸੇ ਦੇਖ, ਕਿਸਾਨ ਤਾਂ ਉਧਰਲਾ ਵੀ ਲੁੱਟਿਆ ਜਾ ਰਿਹਾ ਨਾ, ਜਿਹੜੇ ਸੂਬੇ ਸੂਬਿਆਂ ਦਾ। ਬਠਿੰਡੇ ਦੇ ਵਿੱਚ ਜੰਡਾ ਵਾਲੀ ਮੰਡੀ ਆ,
ਹੈਗੀ ਆ।
ਉੱਥੇ ਬਾਹਰਲੇ ਸੂਬੇ ਤੋਂ, ਰਾਜਸਥਾਨ ਤੋਂ ਤੇ ਬਿਹਾਰ ਤੋਂ ਝੋਨਾ ਉੱਥੇ ਪਤਾ ਕੀ ਆ, 1100 ਨੂੰ 1200 ਨੂੰ ਲੈ ਕੇ ਕਿਸਾਨਾਂ ਤੋਂ। ਇੱਥੇ ਕਿੰਨੇ ਨੂੰ ਵੇਚਿਆ ਜਾ ਰਿਹਾ? 24 2500 ਨੂੰ ਵੇਚਿਆ ਜਾ ਰਿਹਾ। ਮੰਨ ਲਓ ਜਦੋਂ ਇੱਥੇ ਇਹਨਾਂ ਨੂੰ ਵੇਚਿਆ ਜਾਏ ਨਾ ਅਮਰਜੀਤ, ਜਦੋਂ ਪੂਰੇ ਪੰਜਾਬ ਦਾ ਵੇਰਵਾ ਨਿਕਲੂ ਵੀ ਪੰਜਾਬ 'ਚ ਕਿੰਨੇ ਮਣ ਦਾ ਝਾੜ ਹੋਇਆ ਝੋਨਿਆਂ ਦਾ, ਸਮਝੇ ਨਾ ਗੱਲ ਤੁਸੀਂ? ਆਲਾ ਦੂਜੇ ਸੂਬੇ ਵਾਲੇ ਇਹ ਕਹਿਣਗੇ ਯਾਰ ਵੀ ਪੰਜਾਬ ਦਾ ਕਿਸਾਨ 100-100 ਮਣ ਦਾ ਝੋਨਾ ਕੱਢਦਾ ਕਿੱਲੇ ਦਾ। ਕਿਉਂ? ਉਹ ਵੰਡਿਆ ਤਾਂ ਹੈਕਟਰ ਤੇ ਜਾਣਾ ਨਾ, ਕਿੱਲੇ ਵਾਹੀ ਵੰਡਿਆ ਜਾਣਾ ਨਾ।
ਹਾਂ, ਵੰਡਿਆ ਤਾਂ ਉਹ ਹੈਕਟੇਅਰ ਵਾਈਜ਼ ਜਾਂ ਕਿੱਲੇ ਵਾਈਜ਼ ਹੀ ਵੰਡਿਆ ਜਾਣਾ ਉਹ।
ਹਾਂ, ਕਿੱਲੇ ਵਾਈਜ਼ ਵੰਡਿਆ ਜਾਣਾ। ਉੱਥੇ ਵਾਲਾ ਕਹਿੰਦਾ ਯਾਰ ਇਹਨਾਂ ਨੂੰ ਤਾਂ ਇੰਨੀ ਆਮਦਨ, ਤੁਸੀਂ ਇਹਨਾਂ ਨੂੰ ਇੰਨੀਆਂ ਇੰਨੀਆਂ ਸਬਸਿਡੀਆਂ ਦਿੰਦੇ ਹੋਗੇ।
ਹਾਲਾਂਕਿ ਗਰਾਊਂਡ ਲੈਵਲ ਤੇ ਉਹ ਚੀਜ਼ ਪੂਰੀ ਨਹੀਂ ਉਤਰਦੀ।
ਉਹ ਗਰਾਊਂਡ ਲੈਵਲ ਤੇ ਉਹ ਚੀਜ਼ ਨਹੀਂ ਹੈਗੀ। ਇਹੀ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਵੀ ਅਸੀਂ ਕਿਸਾਨਾਂ ਦੇ ਵੈਰੀ ਨਹੀਂ ਹੈਗੇ ਕਿ ਜਿਹੜੇ ਇੱਥੋਂ ਪੰਜਾਬ ਦੇ ਕਿਸਾਨਾਂ ਵੀ ਉਹਨੂੰ ਕਿਉਂ ਰੋਕਦੇ ਆ। ਉਹ ਇਸ ਕਰਕੇ ਰੋਕਦੇ ਵੀ ਇੱਥੋਂ ਦਾ ਕਿਸਾਨ ਵੀ ਲਤੜਾਇਆ ਜਾ ਰਿਹਾ, ਉੱਥੋਂ ਦਾ ਵੀ ਲਤੜਿਆ ਜਾ ਰਿਹਾ ਹੈਗਾ। ਲਤੜ ਕੌਣ ਰਿਹਾ ਹੈਗਾ? ਇਹੀ ਸਮਰਾਜਦਾਰੀ ਲਤੜ ਰਹੀ ਆ। ਕਿਹਦੇ ਰਾਹੀਂ ਲਤੜ ਰਹੀ ਆ? ਸਰਕਾਰ ਰਾਹੀਂ ਲਤੜ ਰਹੀ ਹੈ। ਇਹਨਾਂ ਤੋਂ ਵੱਡੇ ਫੰਡ, ਇਹਨਾਂ ਨੂੰ ਵੱਡੇ ਫੰਡ ਦੇ ਕੇ ਤੇ ਉਹ ਫਿਰ ਵੋਟਾਂ ਦੇ ਵਿੱਚ ਨਾ, ਜਿਸ ਤਰ੍ਹਾਂ ਕਾਹਦੇ ਨਾਲ ਵੋਟਾਂ ਨਾਲ ਹੀ ਆ, ਜਿਵੇਂ ਹੁਣ ਆਪਣੇ ਫੂਲ ਆ ਗਈ ਤਹਿਸੀਲ ਦੇ ਵਿੱਚ ਆ, ਤੁਸੀਂ ਪਿਛਲੇ ਜਿਹੜੀ ਖਬਰ ਲੱਗੀ ਸੀ ਅਮਰ ਉਜਾਲਾ ਤੇ ਅਖਬਾਰ ਤੇ, ਹੁਣ ਤੁਸੀਂ ਐਂ ਹਿਸਾਬ ਲਾ ਲਓ, ਸਿੱਧੇ ਨਹੀਂ ਮੰਗਦੇਗੇ, ਇਹਨਾਂ ਦੇ ਕਿੰਨੇ ਏਜੰਟ ਕਿੰਨੇ ਛੱਡੇ ਵੇ ਤਹਿਸੀਲ ਦੇ ਵਿੱਚ, ਫੂਲ ਦੇ ਵਿੱਚ।
ਹਾਂ, ਉਹ ਤਾਂ ਲਿਖ ਕੇ ਵੀ ਲਾਈ ਬੈਠਿਆ ਇੱਥੇ ਅਣਅਧਿਕਾਰਤ ਡੀਲਰਾਂ ਦਾ ਆਉਣਾ ਸਖਤ ਮਨਾ ਹੈ।
ਹਾਂ, ਪਰ ਉਹ ਡੀਲਰ ਉਹ ਆਏਂ ਨਹੀਂ ਲਿਖ ਕੇ, ਉਹ ਡੀਲਰਾਂ ਨੂੰ ਯਾਦ ਕਰਾਇਆ ਵਾ ਵੀ ਆਈ ਜਾਓ, ਉੱਥੇ ਲਿਖਣ ਦੀ ਲੋੜ ਨਹੀਂ ਵੀ ਆਣਾ। ਅਧਿਕਾਰਤ ਡੀਲਰ, ਅਧਿਕਾਰਤ ਡੀਲਰ ਕਿਹੜਾ ਫਿਰ ਮੈਨੂੰ ਐ ਦੱਸ ਦੋ। ਅਧਿਕਾਰਤ ਡੀਲਰ ਉਹ ਆ ਗਏ ਵੀ ਮੰਨ ਕੇ ਚੱਲ ਵੀ ਜਿਹੜਿਆਂ ਨੂੰ ਉਹਨਾਂ ਦੀ ਪਰਚੀ ਦਿੱਤੀ ਵੀ ਆ ਵੀ ਆਹ ਬੰਦੇ ਸਾਡੇ ਹੈਗੇ, ਇਹਨਾਂ ਦੇ ਰਾਹੀਂ ਤੁਸੀਂ ਕੋਈ ਵੀ ਕੰਮ ਕਰਨਾ, ਕੋਈ ਗੱਲ ਨੋ ਪ੍ਰੋਬਲਮ।
ਉਹ ਪਰਦੇ 'ਚ ਪਾ ਕੇ ਗੱਲ ਕੀਤੀ ਹੋਈ ਆ।
ਹਾਂ, ਹੁਣ ਉਹ ਪਤਾ ਕੀ ਗੱਲ ਆ, ਜਿੰਨਾ ਤੁਸੀਂ ਐ ਹਿਸਾਬ ਲਾ ਲਓ, ਇੱਕ ਆਪਣੇ ਤਹਿਸੀਲਦਾਰ ਹੈਗਾ, ਕੈਪਟਨ ਦੀ ਸਰਕਾਰ ਸੀ ਤੇ ਕਾਂਗੜ ਨੇ ਰੱਖਿਆ ਪੂਰੇ 4 ਸਾਲ ਇੱਕ ਬੰਦਾ ਆਪਣੇ ਫੂਲ ਦੇ ਵਿੱਚ ਤਹਿਸੀਲਦਾਰ ਹੈਗਾ, ਉਹ ਉਹਦਾ ਕਮਾਊ ਪੁੱਤ ਸੀ। ਤੇ ਹੁਣ ਮੈਂ ਸੁਣਿਆ ਗਾ ਵੀ ਅੱਗੇ ਆਪਣੇ ਤਹਿਸੀਲਦਾਰ ਦੋ ਹੁੰਦੇ ਸੀ, ਇੱਕ ਨਾਇਬ ਤਹਿਸੀਲਦਾਰ ਹੁੰਦਾ ਸੀ, ਇੱਕ ਵੱਡਾ ਹੁੰਦਾ ਸੀ।
ਇੱਕ ਵੱਡਾ
ਹੁਣ ਵੀ ਉਹ ਦੋ ਬਹਿੰਦੇ ਹੁੰਦੇ ਸੀਗੇ, 3 ਦਿਨ ਉਹ ਬਹਿੰਦਾ ਹੁੰਦਾ ਸੀ, 4 ਦਿਨ ਵੱਡਾ ਬਹਿੰਦਾ ਹੁੰਦਾ ਸੀ। ਆਹ ਸਿਸਟਮ ਸੀਗਾ ਆਪਣੇ। ਹੁਣ ਇਹਨਾਂ ਨੇ ਕੀ ਕਰਤਾ ਗਾ, ਹੁਣ ਇੱਕ ਹੀ ਕਰਤਾ ਫੇਰ ਦੁਬਾਰਾ। ਉਹ ਕਹਾਣੀ ਉਹ ਫੇਰ ਚੱਲ ਉਹਦੇ ਵਾਲੀ ਜਿਹੜੀ ਕਾਂਗਰਸ ਵੇਲੇ ਸੀਗੀ। ਇਸ ਕਰਕੇ ਇਹਨਾਂ ਦਾ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਮੰਨ ਕੇ ਚੱਲ ਵੀ ਪੰਜਾਬ ਦਾ ਕਿਸਾਨ, ਪੰਜਾਬ ਦਾ ਕਿਰਤੀ ਲੰਘ ਰਿਹਾ ਹੈਗਾ। ਪਰ ਇੱਕ ਗੱਲ ਆ ਵੀ ਲੜਨ ਦੀ ਲੋੜ ਆ ਗਈ, ਜਿੰਨੀ ਕੁ ਲੋੜ ਆ ਗਈ ਲੜਨ ਦੀ ਲੋੜ ਆ ਗਈ। ਠੀਕ ਆ, ਵੋਟ ਰਾਜ ਦੇ ਨਾਂ ਥੱਲੇ ਇਹਨਾਂ ਨੇ ਜਿਹੜਾ ਗੰਦ ਪਾਇਆ ਗਾ ਜਾਂ ਇਹਨਾਂ ਨੇ ਦੇਸ਼ ਨੂੰ ਲੁੱਟਿਆ ਗਾ ਵੀ ਲੋਕਤੰਤਰ ਦੇ ਨਾਂ ਥੱਲੇ, ਉਹ ਬਹੁਤ ਵੱਡਾ ਲੁੱਟ ਕਰ ਰਹੇ ਨੇ।
ਦੋਸਤੋ, ਜਿਹੜੀ ਹੁਣ ਗੱਲਬਾਤ ਹੋਈ ਹੈ ਇਹਦੇ ਬਾਰੇ ਤੁਸੀਂ ਸਾਨੂੰ ਨਾ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ, ਜਿਹਦੇ ਵਿੱਚ ਸਾਨੂੰ ਤੁਹਾਡੇ ਵਿਚਾਰ ਵੀ ਪਤਾ ਲੱਗਣ ਤੁਸੀਂ ਕੀ ਚਾਹੁੰਦੇ ਹੋ। ਤਾਂ ਇਸ ਲਈ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਹੁਣ ਬਲਵਿੰਦਰ, ਇੱਕ ਵਿਸ਼ਾ ਹੋਰ ਹੈਗਾ, ਜਿਹੜੀਆਂ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਮਾੜਾ ਜਿਹਾ ਦਰਸ਼ਕਾਂ ਨੂੰ ਇਹਦੇ ਰੁਖ ਬਾਰੇ ਤਾਂ ਦੱਸੋ।
ਦੇਖੋ, ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ ਗਈ, ਉੱਥੇ ਕੱਲ ਭਗਵੰਤ ਮਾਨ ਨੇ ਆਉਣਾ ਸੀ।
ਤੇ ਮਜ਼ਦੂਰ ਸੰਘਰਸ਼ ਕਮੇਟੀ ਮਾਝਾ ਜਿਹੜੇ ਹੈਗੀ ਆ ਜੀ, ਪੰਨੂ ਪੰਧੇਰ ਵਾਲੇ,
ਹੂੰ ਹੂੰ
ਉਹਨਾਂ ਨੇ ਕੱਲ ਉਹਦੇ ਨਾਲ ਸਵਾਲ ਜਵਾਬ ਕਰਨੇ ਸੀ ਭਗਵੰਤ ਮਾਨ ਨਾਲ। ਤੇ ਨਾਨਕ ਸਿੰਘ ਹੁਣ ਤੁਹਾਨੂੰ ਪਤਾ ਹੈਗਾ ਜਿਹੜਾ ਆਪਣਾ ਡੀਸੀ ਹੈਗਾ।
ਨਾਨਕ ਸਿੰਘ ਜਿਹੜੇ ਪਹਿਲਾਂ ਬਠਿੰਡੇ ਐਸਐਸਪੀ ਰਹੇ,
ਬਠਿੰਡੇ ਐਸਐਸਪੀ, ਪਹਿਲਾਂ ਬਠਿੰਡੇ ਸੀ, ਫਿਰ ਮਾਨਸਾ ਵਗ ਗਏ ਸੀ, ਹੁਣ ਉਹ ਤਰਨ ਤਾਰਨ।
ਫਿਰ ਮਾਨਸਾ ਚਲੇ ਗਏ।
ਮੰਨ ਕੇ ਚੱਲੋ ਵੀ ਉਹਦੇ ਨਾਲ ਲਾਈਵ ਉਹਨੇ ਪਹਿਲਾਂ ਕਹੀ ਜਾਵੇ ਤੁਹਾਡੀ ਕਰਾਵਾਂਗੇ ਗੱਲਬਾਤ ਕਰਾਵਾਂਗੇ, 2-2.5 ਘੰਟੇ ਉਹਨਾਂ ਨੂੰ ਸੜਕ ਤੇ ਖੱਜਲ ਖਵਾਰ ਵੀ ਕੀਤਾ ਉਹਨਾਂ ਨੂੰ, ਕਿਸਾਨਾਂ ਨੂੰ। ਤੇ ਉਹਨਾਂ ਨੇ ਇੱਥੋਂ ਤੱਕ ਵੀ ਫਿਰ ਮੈਂ ਨਾ ਜੇ ਕੋਈ ਹੋਰ ਅਫਸਰ ਹੋਵੇ ਜਾਂ ਕੋਈ ਹੋਰ ਹੋਵੇ, ਯਾਰ ਵੀ ਯਾਰ ਕੀ ਲੈਣਾ ਇਹੋ ਜਿਹੀ ਨੌਕਰੀ ਤੋਂ। ਉਹ ਕਹਿੰਦੇ ਸਾਡੇ ਤੇ ਯਾਰ ਤੂੰ ਲਾਠੀ ਚਾਰਜ ਕਰਦੇ ਸਾਨੂੰ ਦੁੱਖ ਨਹੀਂ, ਪਰ ਤੂੰ ਝੂਠ ਬੋਲਣਾ ਸਾਡੇ ਨਾਨਕ ਸਾਹਿਬ, ਨਾਨਕ ਨੂੰ, ਇਹਨੂੰ ਜਿਹੜਾ ਐਸਐਸਪੀ ਹੈਗਾ। ਤੇ ਦੂਜੀ ਗੱਲ ਉਹਨਾਂ ਨੇ ਕੀ ਆਖੀ, ਕਹਿੰਦੇ ਜਿਹੜਾ ਸੂਬਾ ਸਰਹੰਦ ਸੀ, ਜਿਹੜਾ ਸੂਬਾ ਨਹੀਂ ਮਾਰਿਆ ਗਾ ਉਹਨੇ ਹੁਣ ਜੇਲ੍ਹ ਦੇ ਵਿੱਚ, ਜਿਹਨੇ ਸੂਰੀ ਮਾਰਿਆ ਸੀਗਾ।
ਹੂੰ ਹੂੰ ਬੀਜੇਪੀ ਦਾ ਲੀਡਰ।
ਤੇ ਹਾਂ, ਬੀਜੇਪੀ ਦਾ ਸੀਗਾ, ਬੀਜੇਪੀ ਦਾ ਖੌਤੀ ਸੀਗਾ ਉਹ। ਉਹ ਅਸਲ ਵਿੱਚ ਉਹ ਨਾ ਜਿਵੇਂ ਇੱਕ ਨਹੀਂ ਹੁੰਦਾ ਕਿ ਭੜਕਾਊ ਭਾਸ਼ਣ ਦੇਣੇ, ਉਹ ਜਿਹੇ ਟਾਈਪ ਦਾ ਬੰਦਾ ਸੀਗਾ ਉਹ, ਚਲੋ ਸੀਗਾ। ਤੇ ਉਹਦੇ ਵਿੱਚ ਉਹ ਕਹਿੰਦੇ ਵੀ ਤੇਰੇ ਕਹਿੰਦੇ ਕਿਸੇ ਨੇ ਕਹਿੰਦੇ ਵੀ ਭੋਗ ਜਿੱਦਾਂ ਤੂੰ ਮਰ ਗਿਆ ਨਾ, ਅੱਜ ਤਾਂ ਤੇਰੇ ਕੋਲ ਸਰਕਾਰ ਦੀ ਵਰਦੀ ਵੀ ਹੈਗੀ, ਸਾਰਾ ਕੁਝ ਹੈਗਾ, ਤੂੰ ਲੋਕਾਂ ਸਾਡੇ ਤੇ ਨਾ ਕਰ ਲੈ, ਕਰ ਲੈ ਕੋਈ ਗੱਲ, ਤੇਰੇ ਕਿਸੇ ਦੇ ਭੋਗ ਤੇ ਕਹਿੰਦੇ ਕਿਸੇ ਦੇ ਪਾਠੀ ਨੇ ਪਾਠ ਕਰਨਾ।
ਹੂੰ।
ਇਹ ਪੰਨੂ ਪੰਧੇਰ ਦੀ ਉਹ ਸੜਕ ਦੇ ਉਹਦੇ ਉੱਤੇ ਖੜਾ ਸੀ, ਤਾਂ ਆਪਣੇ ਤੇ ਜੋ ਪਿਕਅਪ ਹੁੰਦੇ ਉਹਦੇ ਤੇ ਖੜਾ, ਉਹਨੇ ਉਹ ਬਿਆਨ ਦਿੱਤੇ ਆ। ਤੇ ਉੱਥੇ ਇਹ ਜਿਹੜੀ ਤਰਨ ਤਾਰਨ ਦੇ ਵਿੱਚੋਂ ਹੀ ਇਹ ਗੱਲ ਉਹ ਆਦਾ ਵੀ ਇਹ ਮਾਝੇ ਦੇ ਮਝੈਲਾਂ ਨਾਲ ਪੰਗਾ ਲੈ ਲਿਆ। ਤੇ ਕਿਉਂਕਿ ਮਾਝੇ ਦੇ ਮਝੈਲਾਂ ਦਾ ਆਪਾਂ ਨੂੰ ਪਤਾ ਹੈਗਾ ਵੀ ਉਹ ਬਹੁਤ ਲੜਾਕੂ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈਗੀ। ਤੇ ਕਿਉਂ ਉਹਨਾਂ ਨੇ ਪਹਿਲਾਂ ਵੀ ਅੱਤਵਾਦ ਵੇਲੇ ਵੀ ਬਹੁਤ ਜ਼ਿਆਦਾ ਮੰਨ ਕੇ ਤਸ਼ੱਦਦ ਸਹਿਆ ਤੇ ਲੜਾਕੂ ਵੀ ਹੈਗਾ, ਚੱਲ ਉਹਦਾ ਆਪਣੇ ਪੰਜਾਬ ਦੇ ਖੂਨ ਦੇ ਵਿੱਚ ਹੀ ਲੜਾਕੂਪਣ ਤਾਂ। ਦੂਜੀ ਉਹਨਾਂ ਨੇ ਜਿਹੜੀ ਦੂਜੀ ਗੱਲ ਆਖੀ ਹੈ ਨਾ, ਜਿਹੜਾ ਹੁਣ ਉੱਥੇ ਤਰਨ ਤਾਰਨ ਦੀਆਂ ਗੱਲ ਚੋਣਾਂ ਬਾਰੇ ਕਿਹਾ ਹੈਗਾ, ਉੱਥੇ ਜਿਹੜਾ ਸਣੀ ਹੈਗਾ ਉਹਦਾ ਭਰਾ ਖੜਾ ਹੋਇਆ ਮਨਦੀਪ, ਜਿਹਨੇ ਉਹਨੂੰ ਸੂਬਾ ਸਰਹੰਦ ਨੂੰ ਕਹਿੰਦੇ ਨਾ ਮਾਰਿਆ ਹੈਗਾ ਸੂਬੇ ਨੂੰ, ਉਹਨੇ ਐਸਐਚਓ ਸੀਗਾ ਉਹ। ਉਹਨੇ ਬਹੁਤ 84 ਦੇ 92 ਦੇ ਵਿੱਚ ਬਹੁਤ ਕਤਲੇਆਮ ਕੀਤੇ ਉਹਨੇ, ਰੇਪ ਵੀ ਜਿੱਥੇ ਧੀਆਂ ਭੈਣਾਂ ਨਾਲ ਕੀਤੇ ਉੱਥੇ ਆਣ ਨਾ ਬੰਦੇ ਜਿਹੜੇ ਹੈ ਵੀ ਨਹੀਂ ਸੀ ਉਹਨਾਂ ਨੂੰ ਵੀ ਇਹਨਾਂ ਨੇ ਨਿਸ਼ਾਨਾ ਬਣਾਇਆ ਹੈਗਾ। ਇਸ ਕਰਕੇ ਹੁਣ ਲੋਕਾਂ ਦੇ ਵਿੱਚ ਗੁੱਸਾ ਹੈ ਵੀ ਯਾਰ ਉਹਨਾਂ ਦੇ ਪਰਿਵਾਰ ਨੇ ਕੁਰਬਾਨੀ ਕੀਤੀ ਹੈ। ਖੈਰ ਸਿੱਖ ਧਰਮ ਨੂੰ ਇੱਕ ਮੈਂ ਬਹੁਤ ਵੱਡੀ ਇਹ ਜਾਂ ਪ੍ਰਮਾਤਮਾ ਵੱਲੋਂ ਕਹਿ ਲਓ ਵੀ ਜਿਹੜੇ ਆਪਦੇ ਸ਼ਹੀਦਾਂ ਦੇ ਆ ਵੀ ਉਹਨਾਂ ਨੂੰ ਕੇਰਾਂ ਇਹ ਜ਼ਰੂਰ ਮੰਨ ਕੇ ਚੱਲੋ ਵੀ ਬਹੁਤ ਚਾਹੁੰਦਾ ਗਾ, ਤੇ ਉਹਨਾਂ ਨੂੰ ਉੱਥੋਂ ਤੱਕ ਹੁਣ ਸਰਬਜੀਤ ਖਾਲਸਾ ਗਾ ਤੇ ਉਹਨੂੰ ਮੰਨ ਕੇ ਚੱਲ ਵੀ ਕੇਰਾਂ ਉਹਨਾਂ ਨੇ ਉਹ
ਹੂੰ।
ਐਂ ਨਹੀਂ ਕਹੇਗਾ ਸ਼ਹੀਦ ਦਾ ਬੇਟਾ ਗਾ, ਸ਼ਹੀਦਾਂ ਦਾ ਪਰਿਵਾਰ ਲੋਕ ਕੌਮ ਵਾਸਤੇ ਖੜਾ ਹੈਗਾ, ਚਲੋ ਇਸ ਕਰਕੇ ਉਹਨੂੰ ਵੀ ਉਹਨਾਂ ਨੇ ਗੱਦੀ ਤੇ ਬਹਾਤਾ। ਇਹ ਜਿਹੜੀ ਚੋਣ ਆ ਗਈ, ਇਹਦੇ ਤੇ ਹੁਣ ਅੱਖ ਕਿਹਦੀ ਹੈਗੀ? ਹੁਣ ਤੁਸੀਂ ਇਹ ਨਾ ਦੇਖੋ ਵੀ ਉੱਥੇ ਹੋ ਕੀ ਰਿਹਾ ਹੈਗਾ, ਤੁਸੀਂ ਇਹ ਦੇਖਣ ਦੀ ਲੋੜ ਹੈ ਵੀ ਉੱਥੇ ਜਿੱਤੂ ਕੌਣ, ਹਾਰੂ ਕੌਣ, ਉਹਦਾ ਗਰਭ ਚ ਪਿਆ ਗਾ, ਹਜੇ ਬਹੁਤ ਟਾਈਮ ਪਿਆ ਗਾ, ਕਿਉਂਕਿ ਜਿੱਤ ਹਾਰ ਦੇ ਨਾਲ ਨਾਲ ਉੱਥੇ ਲੋਕਾਂ ਦੀਆਂ ਸਮੱਸਿਆਵਾਂ ਦੀ ਬਜਾਏ ਲੀਡਰ ਬੋਲ ਕੀ ਰਹੇ ਆ। ਹੁਣ ਰਾਜਾ ਵੜਿੰਗ ਆ, ਇਹ ਵੀ ਭੌਂਕਾ, ਮੈਂ ਭੌਂਕਾ ਹੀ ਕਹੂੰਗਾ ਇਹਨੂੰ। ਇਹ ਦੇਖਦੇ ਨਹੀਂ ਕਿ ਮੈਂ ਇੱਥੇ ਕੀ ਬੋਲਣਾ, ਸਾਡੇ ਪੰਜਾਬ ਦੀ ਧਰਤੀ ਕਿਹੋ ਜਿਹੀ ਹੈਗੀ, ਸਾਡੇ ਪੰਜਾਬ ਦੀ ਧਰਤੀ ਆਪਦੇ ਯੋਧਿਆਂ ਨੂੰ ਪਿਆਰ ਕਰਦੀ ਹੈ। ਵੀ ਠੀਕ ਆ ਗੱਲ, ਤੁਸੀਂ ਕਿਸੇ ਪਾਰਟੀ ਦੇ ਲੀਡਰ ਹੋ, ਉਹ ਪਾਰਟੀ ਦੇ ਵਫਾਦਾਰ ਬਣ ਜਾਓ, ਕੋਈ ਗੱਲ ਨਹੀਂ, ਪਰ ਜੇ ਤੁਸੀਂ ਆਪਦੀ ਵਫਾਦਾਰੀ ਨੂੰ ਪਾਰਟੀ ਨੂੰ ਦਿਖਾਉਣੇ ਨਾ ਵੀ ਅਸੀਂ ਤੁਹਾਡੇ ਇੰਨੇ ਵਫਾਦਾਰ ਹਾਂ, ਉਦੋਂ ਮੰਨ ਕੇ ਚੱਲੋ ਵੀ ਇਹ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਵੀ ਹੁੰਦਾ।
ਬਿਲਕੁਲ।
ਉਹ ਕਹਿੰਦਾ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਰਹਿਣਾ, ਹਿੰਦੁਸਤਾਨੀ ਆਂ, ਸਾਨੂੰ ਖਾਲਿਸਤਾਨੀਆਂ ਦੀ ਕੋਈ ਲੋੜ ਨਹੀਂ। ਦੇਖੋ, ਮੇਰੇ ਲੱਖ ਮਤਭੇਦ ਆ, ਬੇਸ਼ੱਕ ਦੀ ਮੈਂ ਖਾਲਿਸਤਾਨ ਚਾਹੁੰਦਾ ਨਾ ਚਾਹੁੰਦਾ, ਇਹ ਮੇਰਾ ਵੀ ਉਹ ਮੇਰੀ ਗੱਲ ਕਹਿਣ ਦਾ ਅਧਿਕਾਰ ਹੈਗਾ। ਠੀਕ ਆ ਗੱਲ, ਤੈਨੂੰ ਨਹੀਂ ਚੰਗੀ ਲੱਗਦੀ, ਤੂੰ ਆਪਦੀ ਗੱਲ ਪੱਖ ਰੱਖ ਦੇ।
ਪੱਖ ਰੱਖਣ ਦਾ ਤਾਂ ਹਰ ਇੱਕ ਦਾ ਹੱਕ ਹੈ।
ਜੋ ਤੂੰ ਪੱਖ ਰੱਖੇਗਾ, ਤੈਨੂੰ ਉੱਥੋਂ ਤੈਨੂੰ ਸਾਰਾ ਕੁਝ ਹੀ ਮਿਲ ਜੂਗਾ। ਠੀਕ ਆ, ਆਪਾਂ ਕਿਸੇ ਨੂੰ ਆਪਦੀ ਗੱਲ ਕਰੀਏ, ਉੱਥੇ ਹੁਣ ਇਹ ਕਹਿੰਦਾ ਵੀ ਖਾਲਿਸਤਾਨ ਦੀ ਗੱਲ ਕਰਤੀ, ਖਾਲਿਸਤਾਨ ਹਾਲ ਕੇ ਉੱਥੇ ਖਾਲਿਸਤਾਨ ਦੀ ਗੱਲ ਹੀ ਨਹੀਂ। ਜਿਹੜਾ ਬੰਦਾ ਭਾਰਤ ਦੇ ਸੰਵਿਧਾਨ ਦੇ ਵਿੱਚ ਜਾ ਕੇ ਉੱਥੋਂ ਦੀ ਮੈਂਬਰਸ਼ਿਪ ਲੈ ਕੇ, ਮੰਨ ਕੇ ਚੱਲ ਇੱਕ ਤਰ੍ਹਾਂ ਦੀ ਮੈਂ ਕਹਾ ਕੇ ਮੈਂਬਰਸ਼ਿਪ ਕਾਗਜ਼ ਭਰਨ ਵੇਲੇ, ਤੇ ਉਹ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਦਾ, ਤੁਸੀਂ ਉਹਨੂੰ ਖਾਲਿਸਤਾਨੀ ਬਣਾਈ ਜਾਂਦੇ ਹੋ ਯਾਰ। ਹਾਲਾਂਕਿ ਉੱਥੇ ਖਾਲਿਸਤਾਨ ਵਾਲਾ ਕੋਈ ਉਹ ਨਹੀਂ, ਉਹਦਾ ਸਿਰਫ ਆਏਂ ਆ ਵੀ ਜਿਹੜਾ ਉਹ ਬੰਦੇ ਨੇ ਤਸ਼ੱਦਦ ਢਾਇਆ ਗਾ, ਉਹਨਾਂ ਦਾ ਪਰਿਵਾਰ ਦਾ ਮੈਂਬਰ ਆ। ਲੋਕਾਂ ਨੂੰ ਐਂ ਵੀ ਯਾਰ ਸਾਡੇ ਲੋਕਾਂ ਦਾ ਇਹਨਾਂ ਨੇ ਇਨਸਾਫ ਕੀਤਾ ਗਾ, ਉਹ ਸਰਕਾਰ ਨੇ ਨਹੀਂ ਕੀਤਾ ਤਾਂ ਲੋਕਾਂ ਨੇ ਆਪ ਕਰ ਲਿਆ। ਕਿਸੇ ਨੇ ਤਾਂ ਕਰੀ ਹੈ ਗੁਰੂ ਦੇ ਸਿੰਘ ਨੇ ਵੀ ਯਾਰ ਆਪਾਂ ਤਾਂ ਇਹਨਾਂ ਨੂੰ ਵੋਟ ਪਾਉਣੀ ਆ। ਠੀਕ ਆ, ਉਹਦੇ ਵਿੱਚ ਅਕਾਲੀ ਦਲ ਵੀ, ਅਕਾਲੀ ਦਲ ਇਸ ਤੇ ਸਾਇਲੈਂਟ ਹੈਗਾ, ਉਹ ਕੁਛ ਨਹੀਂ ਬੋਲ ਰਿਹਾ ਹੈਗਾ। ਜਿਹੜੀ ਬੀਜੇਪੀ ਹੈਗੀ, ਉਹਨੂੰ ਆਏਂ ਆ ਵੀ ਕੋਈ ਗੱਲ ਨਹੀਂ, ਹਜੇ ਦੇਖਦੇ ਆ। ਤੇ ਆਮ ਆਦਮੀ ਨੂੰ ਹੁਣ ਤੁਹਾਨੂੰ ਪਤਾ ਹੀ ਹੈਗਾ, ਉਹ ਅਕਾਲੀਆਂ ਕੰਨੀਓਂ ਨਿਕਲਿਆ, ਉੱਧਰ ਖੜਾ ਕਰਤਾ। ਤੇ ਜਿਹੜੇ ਭਮੱਕੜ ਸੀਗੇ ਉਹ ਦਰੀਆਂ ਝਾੜਦੇ ਰਹਿ ਗਏ। ਭਮੱਕੜਾਂ ਭਮੱਕੜਾਂ ਨੂੰ ਨਹੀਂ, ਉਹ ਤਾਂ ਇਕੱਲੇ ਬਸ ਉਹ ਦੀਵੇ ਦੀ ਲੋ ਤੇ ਮੱਚਣ ਵਾਲੇ ਰਹਿ ਗਏ। ਉਹ ਮੱਚ ਕੇ ਡਿੱਗ ਕੇ ਬਸ ਖਤਮ ਆ ਕਹਾਣੀ। ਇਸ ਕਰਕੇ ਜਿਹੜੀ ਆਮ ਆਦਮੀ ਹੈਗਾ, ਉੱਥੇ ਉਹ ਫੇਲ ਹੋਇਆ ਜਾਂਦਾ, ਕਿਉਂਕਿ ਆਪਾਂ ਇਹਦੇ ਵਿੱਚ ਵੀ ਦੇਖਿਆ ਨਾ, ਜਿਹੜਾ ਆਪਣਾ ਹੁਣ ਲੰਘ ਕੇ ਗਿਆ ਗਾ ਸਮਾਂ ਹੜ੍ਹਾਂ ਦੇ ਵਿੱਚ, ਉੱਥੇ ਇਹਨਾਂ ਦਾ ਕੀ ਯੋਗਦਾਨ? ਕੁਝ ਵੀ ਨਹੀਂਗਾ ਆਮ ਆਦਮੀ ਦਾ।
ਉਹ ਤਾਂ ਸਾਰਿਆਂ ਨੂੰ ਪਤਾ, ਉਹ ਸਾਰੇ
ਹਾਂ, ਹਾਲਾਂਕਿ ਇਹਦੇ ਵਿੱਚ ਚੱਲ ਠੀਕ ਆ, ਆਪਣਾ ਕੋਈ ਲਿੰਕ ਨਹੀਂ ਇਹ ਚੀਜ਼ ਨਾਲ। ਕਈ ਅਗਲਾ ਕਹੂਗਾ ਵੀ ਇਹ ਫਲਾਨਾ ਪੱਖੀ ਆ, ਫਲਾਨਾ ਪੱਖੀ ਨਹੀਂ। ਜਿੱਥੇ ਜਥੇਬੰਦੀਆਂ ਦਾ ਜ਼ੋਰ, ਜਥੇਬੰਦੀਆਂ ਨੇ ਬਹੁਤ ਸਾਰੇ ਪੰਜਾਬ ਦੀਆਂ, ਕੋਈ ਵੱਡੀ ਆ ਕੋਈ ਛੋਟੀ ਆ, ਜਿੰਨੀ ਬਿੱਤ ਆ। ਮੈਂ ਇਹ ਵੀ ਨਹੀਂ ਕਹਿੰਦਾ ਕਿ ਵੀ ਦੇਖ ਜਿੰਨਾ ਜੇ ਕੋਈ ਵੱਡਾ ਯਾਰ ਉਹਨੇ ਵੱਡਾ ਯੋਗਦਾਨ ਪਾਤਾ, ਜੇ ਕੋਈ ਛੋਟਾ ਜ਼ੋਰ ਦੇ ਵਿੱਚ ਵੀ ਛੋਟਾ ਹੁੰਦਾ ਗਾ, ਉਹ ਛੋਟਾ ਯੋਗਦਾਨ ਪਾ ਦਿੰਦਾ ਗਾ। ਜੇ ਕੋਈ ਹੁਣ ਵੱਧ ਜ਼ੋਰ ਦੇ ਵਿੱਚ ਆ, ਉਹਨੇ 2 5 ਕਿਲੋ ਭਾਰ ਚੱਕ ਕੇ ਪਾਸੇ ਰੱਖ ਕੇ ਯੋਗਦਾਨ ਪਾਤਾ ਬਈ। ਜੇ ਹੁਣ ਕੋਈ ਛੋਟਾ ਗਾ ਬਿੱਦ ਦਾ ਛੋਟਾ, ਉਹਨੇ ਕਿਲੋ ਚੱਕ ਕੇ ਪਾਸੇ ਰੱਖਤਾ, ਯੋਗਦਾਨ ਤਾਂ ਹੈ ਨਾ।
ਬਿਲਕੁਲ।
ਹੈ ਤੇ ਉਹ ਜਥੇਬੰਦੀਆਂ ਨੇ ਵੀ ਪਾਇਆਗਾ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਮੰਨ ਕੇ ਚੱਲੋ ਵੀ ਪੂਰੇ ਹੀ ਉਹ ਚੱਲੀ ਜਾ ਰਿਹਾ ਹੈਗਾ ਤੇ ਆਪਣੀ ਸ਼੍ਰੋਮਣੀ ਕਮੇਟੀ ਚੱਲੀ ਜਾ ਰਹੀ ਹੈਗੀ। ਇਸ ਕਰਕੇ ਉੱਥੇ ਹਜੇ ਮੰਨ ਕੇ ਚੱਲ ਵੀ ਅਵਤਾਰ ਖੰਡਾ ਦੀ ਮਾਤਾ ਦੇ ਹੋਰ ਬਿਆਨ ਆਈ ਜਾਂਦੇ ਆ, ਉਹ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਹੈਗੀ ਉਹ ਉਹਦੇ ਉਲਟ ਆਈ ਜਾਂਦੇ ਆ ਬਿਆਨ। ਇਸ ਕਰਕੇ ਹਜੇ ਉੱਥੇ ਮੰਨ ਕੇ ਚੱਲ ਜਿਵੇਂ ਭੱਬਲ ਭੂਸੇ ਜਿਹੇ ਚ ਆ ਕੰਮ ਤੇ ਕੋਈ ਨਿਖਰ ਕੇ ਆਜੂ ਗੱਲ, 5-4 ਦਿਨ ਹੀ ਆ ਬਸ, ਕਿਉਂਕਿ ਕਿ ਪਰਬਾ ਕਿੱਡੇ ਕਿੱਡੇ ਵਾਲ ਆ, ਕਹਿੰਦਾ ਤੇਰੇ ਮੂਹਰੇ ਡਿੱਗਣਗੇ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਮੂਹਰੇ ਡਿੱਗਣਗੇ। ਤੇ ਨਾਲੇ ਐਂ ਪਤਾ ਲੱਗ ਜੂ ਵੀ ਕਿਹਦੀ ਝੋਲੀ 'ਚ ਕਿੰਨੇ ਕੁ ਮਖਾਣੇ ਆ। ਜਿਹੜੇ ਹੁਣ ਭਗਵੰਤ ਮਾਨ ਟਾਹਰਾਂ ਮਾਰਦਾ ਫਿਰਦਾ ਗਾ ਤੇ ਉੱਥੇ ਚੈੱਕ ਬਣਦਾ ਫਿਰਦਾ, ਬਹੁਤ ਕੁਝ ਕਰਦਾ ਫਿਰਦਾ ਗਾ, ਇਹਦੇ ਵਿੱਚ ਕੁਛ ਨੀ ਗਾ। ਠੀਕ ਆ ਗੱਲ, ਗੱਲਾਂ ਦਾ ਕੜਾਹੀ ਕਰਦਾ ਗਾ ਤੇ ਮੰਨ ਕੇ ਚੱਲ ਵੀ ਬਹੁਤ ਫਰਕ ਆ, ਦੂਰ ਦੀ ਗੱਲਾਂ ਨੇ।
ਹਾਂ ਵੀ ਦੋਸਤੋ, ਕੁਛ ਗੱਲਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਪਈਆਂ ਨੇ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਤੁਹਾਡੇ ਆਪਦੇ ਆਪ ਹੀ ਸਾਹਮਣੇ ਆ ਜਾਣਗੀਆਂ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿਹੜੀ ਗੱਲ ਸਾਡੇ ਲਈ ਫਾਇਦੇਮੰਦ ਹੈ ਤੇ ਕਿਹੜੀ ਦਾ ਸਾਨੂੰ ਕਿੰਨਾ ਨੁਕਸਾਨ ਹੈ। ਸੋ ਇੰਨੀ ਗੱਲ ਅਸੀਂ ਕਹਿੰਦੇ ਹੋਏ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ